ਲੱਖ ਨੂੰ ਲੁੱਟ ਕੇ ਖਾ ਗਏ ਨੇ। ਕਿੰਨੀ ਕੁ ਦੇਰ ਲੁਕੇਗਾ? ਲੁਕਿਆ ਨਹੀਂ ਜਾਣਾ ਇਹਦੇ ਕੋਲੋਂ। ਭਾਈ, ਦੋ ਹਜ਼ਾਰ ਸਤਾਈ ਦੇ ਵਿੱਚ ਇਹਦਾ ਚਿਹਰਾ ਨੰਗਾ ਕਰਾਂਗੇ, ਰਾਮਗੜ੍ਹ ਦੇ ਵਿੱਚ ਹੀ ਨੰਗਾ ਕਰਾਂਗੇ। ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ।
ਗੁਰਬਾਣੀ ਦਾ ਫਰਮਾਨ ਹੈ, ਬਹੁਤਾ ਬੋਲਣ ਚੱਖਣ ਹੋਏ। ਉਹਦੇ ਮਹਾਂਵਾਕ ਅਨੁਸਾਰ ਸੁਖਪਾਲ ਸਿੰਘ ਖਹਿਰਾ ਜਦੋਂ ਵੀ ਬੋਲਦੇ ਆ, ਤੁਹਾਨੂੰ ਪਤਾ ਕੁਫਰ ਹੀ ਤੋਲਦੇ ਆ। ਪਿਛਲੇ ਦਿਨ ਇਹਨਾਂ ਨੇ ਇੱਕ ਸੋਸ਼ਲ ਮੀਡੀਆ ਦੇ ਉੱਤੇ ਇੱਕ A I ਦੇ ਨਾਲ ਆਤਿਸ਼ੀ ਜੀ ਦੀ ਜਿਹੜੀ ਵੀਡੀਓ ਆ ਪੋਸਟ ਕੀਤੀ, ਜਿਹਦੇ ਆਧਾਰ ਦੇ ਉੱਤੇ ਇਹਨਾਂ ਦੇ ਉੱਤੇ ਧਾਰਮਿਕ ਭਾਵਨਾ ਭੜਕਾਉਣ ਦਾ ਜਿਹੜਾ ਪਰਚਾ ਦਰਜ ਹੋਇਆ। ਅਸੀਂ ਇਸ ਮੰਗ ਦੇ ਨਾਲ ਕਿ ਸਰਦਾਰ ਸੁਖਪਾਲ ਸਿੰਘ ਖਹਿਰਾ ਜੀ ਨੂੰ ਜਲਦੀ ਜਲਦੀ ਗ੍ਰਿਫਤਾਰ ਕੀਤਾ ਜਾਵੇ, ਅੱਜ ਉਸ ਸਿਲਸਿਲੇ ਦੇ ਵਿੱਚ ਕੋਠੀ ਨੂੰ ਘੇਰਿਆ ਹੈ। ਮੇਰੇ ਨਾਲ ਸਰਦਾਰ ਸੱਜਣ ਸਿੰਘ ਜੀ ਚੀਮਾ, ਹਲਕਾ ਇੰਚਾਰਜ, ਚੇਅਰਮੈਨ ਇੰਪਰੂਵਮੈਂਟ ਟਰਸਟ ਸੁਲਤਾਨਪੁਰ ਲੋਧੀ, ਸਰਦਾਰ ਜਰਨੈਲ ਸਿੰਘ ਜੀ ਨੰਗਲ ਔਰ ਹਰਮੀ ਹਰਮੀਤ ਔਲਖ ਜੀ ਔਰ ਸਾਰੇ ਜਿਹੜੇ ਆਪਣੇ ਗੁਰਮੀਤ ਥਾਪਰ ਜੀ, ਜੀਤ ਸਿੰਘ ਜੀ, ਤਜਿੰਦਰ ਐਮਪੀ ਜੀ, ਜੁਗਨੂ ਜੀ ਔਰ ਇਸ ਹਲਕੇ ਦੇ ਸਾਰੇ ਵਲੰਟੀਅਰ ਸਾਥੀ ਤੇ ਪਹੁੰਚੇ ਨੇ। ਉਹਨਾਂ ਸਾਰਿਆਂ ਦੀ ਇਹੀ ਮੰਗ ਹੈ ਕਿ ਜਿਹੜੀ ਇਹ ਸਿੱਖਾਂ ਦੀ ਜਿਹੜੀ ਸਭ ਤੋਂ ਵੱਡੀ ਮਰਿਆਦਾ ਉਹ ਭੰਗ ਹੋਈ ਹੈ, ਉਹਦੇ ਆਧਾਰ ਦੇ ਉੱਤੇ ਸਰਦਾਰ ਸੁਖਪਾਲ ਸਿੰਘ ਖਹਿਰਾ ਜੀ ਨੂੰ ਤੁਰੰਤ ਗ੍ਰਿਫਤਾਰ ਕੀਤਾ ਜਾਵੇ। ਔਰ ਪਿਛਲੇ ਦਿਨੀ ਤੁਸੀਂ ਦੇਖਿਆ ਹੋਵੇਗਾ, ਵਿਧਾਨ ਸਭਾ ਦਾ ਜਿਹੜਾ ਸੈਸ਼ਨ ਚੱਲਿਆ, ਉਹਦੇ ਵਿੱਚ ਸਰਦਾਰ ਸੁਖਪਾਲ ਸਿੰਘ ਖਹਿਰਾ ਜੀ ਇੱਕੋ ਹੀ ਗੱਲ ਕਹਿੰਦੇ ਆ ਕਿ ਸਾਨੂੰ ਸਰਕਾਰ ਨਹੀਂ ਬੋਲਣ ਦਿੰਦੀ, ਜਿਹੜਾ ਤੁਸੀਂ ਆਮ ਕਰਕੇ ਸੋਸ਼ਲ ਮੀਡੀਆ ਤੇ ਦੇਖਦੇ ਹੋਣੇ। ਔਰ ਬਹੁਤ ਸਾਰੇ ਲੋਕਾਂ ਨੇ ਇਸ ਗੱਲ ਨੂੰ ਸ਼ੇਅਰ ਵੀ ਕਰਦੇ ਆ ਕਿ ਸਰਦਾਰ ਸੁਖਪਾਲ ਸਿੰਘ ਖਹਿਰਾ ਜੀ ਨੂੰ ਬੋਲਣ ਦਾ ਮੌਕਾ ਕਿਉਂ ਨਹੀਂ ਦਿੱਤਾ ਜਾ ਰਿਹਾ। ਆਹ ਜਿਹੜਾ ਤੁਸੀਂ ਸ਼ੁਭਮ ਜੀ ਨੋਟ ਕਰ ਲਓ, ਵਿਰੋਧੀ ਧਿਰ ਦੇ ਨੇਤਾ ਦਾ ਅਧਿਕਾਰ ਕੀ ਹੁੰਦਾ ਆ? ਵਿਰੋਧੀ ਧਿਰ ਦਾ ਨੇਤਾ ਨੂੰ ਸਭ ਤੋਂ ਪਹਿਲਾਂ ਬੋਲਣ ਦਾ ਮੌਕਾ ਦਿੱਤਾ ਜਾਂਦਾ ਹੈ, ਖਾਸ ਕਰਕੇ ਅਜਿਹੇ ਮਾਮਲਿਆਂ ਦੇ ਜਿਸ ਤੋਂ ਬਾਅਦ ਉਹ ਆਪਣੇ ਪਾਰਟੀ ਦੇ ਹੋਰ ਮੈਂਬਰਾਂ ਨੂੰ ਸਮਾਂ ਵੰਡ ਸਕਦਾ ਹੈ। ਔਰ ਤੁਸੀਂ ਹੈਰਾਨ ਹੋ ਜਾਓਗੇ ਕਿ ਇਹਨਾਂ ਦੀ ਆਪਣੀ ਪਾਰਟੀ ਦੇ ਵਿਰੋਧੀ ਧਿਰ ਦੇ ਨੇਤਾ ਸਰਦਾਰ ਪ੍ਰਤਾਪ ਸਿੰਘ ਬਾਜਵਾ, ਜਿਨ੍ਹਾਂ ਦਾ ਕੰਮ ਹੈ ਇਹਨੂੰ ਟਾਈਮ ਦੇਣਾ ਜਾਂ ਕਾਂਗਰਸ ਦੇ ਕਿਸੇ ਹੋਰ ਮੈਂਬਰ ਨੂੰ ਵੀ ਟਾਈਮ ਦੇਣਾ, ਔਰ ਜ਼ੀਰੋ ਆਵਰ ਦੇ ਵਿੱਚ ਅੱਧੇ ਘੰਟੇ ਦੇ ਵਿੱਚ ਇੱਕ ਸੌ ਸਤਾਰਾਂ ਮੈਂਬਰਾਂ ਨੂੰ ਤਕਰੀਬਨ ਬਾਰਾਂ ਬਾਰਾਂ ਸਕਿੰਟ ਆਉਂਦੇ ਆ। ਹੁਣ ਇਹਨਾਂ ਦਾ ਆਪਣੀ ਪਾਰਟੀ ਦੇ ਵਿੱਚ ਬਣਦੀ ਨਹੀਂ ਹੈ, ਆਪਣੀ ਪਾਰਟੀ ਦੇ ਵਿੱਚ ਇਹਨਾਂ ਨੂੰ ਕੋਈ ਪਸੰਦ ਨਹੀਂ ਕਰਦਾ ਔਰ ਦੋਸ਼ ਲਾਉਂਦੇ ਸਰਕਾਰ ਦੇ ਉੱਤੇ। ਔਰ ਮੈਂ ਸਾਰੇ ਦੁਨੀਆ ਭਰ ਦੇ ਪੰਜਾਬੀਆਂ ਨੂੰ ਅਪੀਲ ਕਰਦਾ ਕਿ ਜਿਹੜੀ ਵੀ ਗੱਲ ਸਰਦਾਰ ਸੁਖਪਾਲ ਸਿੰਘ ਖਹਿਰਾ ਕਹਿੰਦੇ ਹੋਣ, ਸਾਡੇ ਤੇ ਯਕੀਨ ਨਾ ਕਰੋ, ਗੂਗਲ ਤੇ ਜਾ ਕੇ ਇੱਕ ਵਾਰੀ ਪੁੱਛ ਲਿਆ ਕਰੋ ਕੀ ਇਹ ਕਾਨੂੰਨੀ ਤੌਰ ਤੇ ਗੱਲ ਠੀਕ ਹੈ। ਹਰ ਵਾਰ ਲੋਕਾਂ ਨੂੰ ਵਰਗਲਾਉਂਦੇ ਨੇ, ਚਾਹੇ ਸੜਕਾਂ ਦਾ ਮਸਲਾ ਹੋਵੇ, ਚਾਹੇ ਕੋਈ ਹੋਰ ਮਸਲਾ ਹੋਵੇ, ਝੂਠ ਤੇ ਝੂਠ। ਪਿਛਲੇ ਦਿਨ ਤੁਸੀਂ ਦੇਖਿਆ ਕਿ ਅਸੀਂ ਬਲਾਕ ਸੰਮਤੀਆਂ ਤੇਰਾਂ ਸੀਟਾਂ ਜਿੱਤੇ ਔਰ ਨੌਂ ਸੀਟਾਂ ਕਾਂਗਰਸ ਜਿੱਤੀ। ਜਦੋਂ ਕੋਈ ਕਾਂਗਰਸ ਦਾ ਸੀਟ ਜਿੱਤਦੀ ਸੀ ਤੇ ਇਹ ਲੋਕਤੰਤਰ ਦੀ ਜਿੱਤ ਦੱਸਦੇ ਸੀਗੇ, ਜਦੋਂ ਆਮ ਆਦਮੀ ਪਾਰਟੀ ਜਿੱਤ ਤੱਕਦੀ ਔਰ ਕਿੰਨਾ ਧੀਆਂ ਭੈਣਾਂ ਸਾਡੇ ਕਹਿੰਦੇ ਜੀ ਬਲਾਤਕਾਰ ਹੋ ਰਿਹਾ। ਸੋ ਮੈਂ ਸੁਖਪਾਲ ਸਿੰਘ ਖਹਿਰਾ ਜੀ ਨੂੰ ਬੇਨਤੀ ਕਰਦਾ ਕਿ ਅਜਿਹੀਆਂ ਕਾਰਵਾਈਆਂ ਤੋਂ ਬਾਜ਼ ਆ ਜੇ, ਨਹੀਂ ਤਾਂ ਸਰਕਾਰ ਹੁਣ ਤੇਰੇ ਵੱਲ ਸਿੱਧਾ ਹੋਣ ਲੱਗੀ ਏ। ਫਿਰ ਨਾ ਕਹੀਂ ਕਿ ਮੇਰੇ ਚਮਚਿਆਂ ਤੇ ਪਰਚਾ ਹੋ ਗਿਆ, ਮੇਰੇ ਤੇ ਪਰਚਾ ਹੋ ਗਿਆ, ਕਿਉਂਕਿ ਇਹਨਾਂ ਨੂੰ ਆਦਤ ਪਈ ਹੈ ਪਿਛਲੇ ਤੀਹ ਸਾਲ ਤੋਂ ਕਿ ਕੋਈ ਵੀ ਕੰਮ ਕਰਨਾ, ਕਿਉਂਕਿ ਦੋ ਹਜ਼ਾਰ ਦੋ ਤੋਂ ਸੱਤ ਤੱਕ ਜਿੰਨਾ ਭੁਲੱਥ ਦੇ ਵਿੱਚ ਨਸ਼ਾ ਆਇਆ, ਉਹਦਾ ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ ਜਾ ਕੇ ਕਹਿ ਦੇਣ ਕਿ ਪੰਜ ਸਾਲ ਇਹਨਾਂ ਨੇ ਨਸ਼ਾ ਨਹੀਂ ਵਿਕਾਇਆ। ਜਿਹੜਾ ਨਸ਼ਾ ਤਸਕਰੀ ਦਾ ਕੇਸ ਕੋਈ ਝੂਠਾ ਨਹੀਂ ਹੋਇਆ, ਕਾਂਗਰਸ ਸਰਕਾਰ ਵੇਲੇ ਹੀ ਹੋਇਆ ਸੀਗਾ। ਔਰ ਅੱਜ ਇਹ ਕਹਿੰਦੇ ਨੇ ਕਿ ਸਰਕਾਰ ਧੱਕਾ ਕਰਦੀ ਹੈ।
ਸਿੱਧੀ ਜਿਹੀ ਗੱਲ ਹੈ ਕਿ ਜੋ ਕਰੇਗਾ ਸੋ ਭਰੇਗਾ। ਆਮ ਆਦਮੀ ਪਾਰਟੀ ਦੇ ਰਾਜ ਵਿੱਚ ਨਾ ਕਿਸੇ ਬਗਾਨੇ ਨੂੰ ਬਖਸ਼ਿਆ ਜਾਂਦਾ ਤੇ ਨਾ ਆਪਣੇ ਨੂੰ। ਤੁਸੀਂ ਦੇਖਿਆ ਹੋਣਾ ਹੈ, ਜੇ ਸਾਡੇ ਕਿਸੇ ਮੰਤਰੀ ਨੇ ਕੋਈ ਗਲਤੀ ਕੀਤੀ ਹੈ, ਅਸੀਂ ਉਹਨੂੰ ਵੀ ਚੁੱਕ ਕੇ ਅੰਦਰ ਕੀਤਾ। ਸਾਡੇ ਕਿਸੇ ਐਮਐਲਏ ਨੇ ਗਲਤੀ ਕੀਤੀ ਹੈ, ਉਹ ਵੀ ਚੁੱਕ ਕੇ। ਤੇ ਜੇ ਸਾਡੀ ਪਾਰਟੀ ਦੇ ਸੁਪਰੀਮੋ ਸਰਦਾਰ ਭਗਵੰਤ ਸਿੰਘ ਮਾਨ ਜੀ ਆਪਣਿਆਂ ਨੂੰ ਨਹੀਂ ਛੱਡ ਰਹੇ ਤੇ ਦੂਜਿਆਂ ਤੇ ਕਿੱਦਾਂ ਛੱਡਿਆ ਜਾਵੇਗਾ? ਸੋ ਮੈਂ ਤੁਹਾਨੂੰ ਸਾਰਿਆਂ ਰਾਹੀਂ ਵਿਦੇਸ਼ ਵਿਦੇਸ਼ ਵਿੱਚ ਵਸਦੇ ਪੰਜਾਬੀਆਂ ਨੂੰ ਇਹ ਬੇਨਤੀ ਕਰਦਾ ਕਿ ਇਸ ਝੂਠੇ ਦੀ, ਇਸ ਪਖੰਡੀ ਦੀ ਅਸਲੀਅਤ ਤੋਂ ਜਾਣੂ ਹੋਵੋ। ਕੋਈ ਵੀ ਗੱਲ ਇਹ ਕਹਿੰਦਾ ਹੁੰਦਾ, ਉਸ ਤੋਂ ਬਾਅਦ ਕਿਰਪਾ ਕਰਕੇ ਗੂਗਲ ਤੇ ਜਾ ਕੇ ਚੈੱਕ ਜ਼ਰੂਰ ਕਰ ਲਿਆ ਕਰੋ। ਹੁਣ ਮੈਂ ਬੇਨਤੀ ਕਰਦਾ ਸਰਦਾਰ ਸੱਜਣ ਸਿੰਘ ਚੀਮਾ ਜੀ ਨੂੰ ਕਿ ਉਹ ਆ ਕੇ ਤੁਹਾਡੇ ਨਾਲ ਵਿਚਾਰਾਂ ਦੀ ਸਾਂਝ ਪਾਉਣ।
ਅੱਜ ਦਾ ਜਿਹੜਾ ਇਹ ਧਰਨੇ ਦਾ ਮਕਸਦ ਹੈ, ਉਹ ਇਹ ਹੈ ਕਿ ਸਰਦਾਰ ਸੁਖਪਾਲ ਸਿੰਘ ਖਹਿਰਾ ਜਦੋਂ ਬੋਲਦੇ ਆ ਜਾਂ ਜਾਂ ਕੋਈ ਵੀ ਇਹਨਾਂ ਦੀ ਸੋਸ਼ਲ ਮੀਡੀਆ ਦੇ ਉੱਤੇ ਕੋਈ ਵੀਡੀਓ ਪੈਂਦੀ ਹੈ, ਉਹਦੇ ਨਾਲ ਇਹਦੀ ਪਾਰਟੀ ਦੇ ਵੀ ਬੰਦੇ ਸਹਿਮਤ ਨਹੀਂ। ਅੱਜ ਇਹਨਾਂ ਨੇ ਆ ਜਿਹੜੀ ਨਵੀਂ ਵੀਡੀਓ ਸ਼ੇਅਰ ਕੀਤੀ ਹੈ, ਉਹ ਐਡਿਟ ਕੀਤੀ ਹੋਈ ਜਿਹੜੀ ਸ਼ੇਅਰ ਕੀਤੀ ਹੈ, ਔਰ ਜੇ ਇਹ ਪੰਜਾਬ ਦੇ ਹਮਦਰਦ ਨੇ ਤੇ ਇਹਨਾਂ ਨੂੰ ਚਾਹੀਦਾ ਸੀਗਾ ਵੀ ਇਹੋ ਜਿਹੀ ਵੀਡੀਓ ਕਦੇ ਸ਼ੇਅਰ ਨਾ ਕਰਨ ਜਿਹਦੇ ਨਾਲ ਪੰਜਾਬ ਦੇ ਲੋਕਾਂ ਦੇ ਵਿੱਚ ਇੱਕ ਭੰਬਲ ਭੂਸਾ ਪੈਦਾ ਹੋਵੇ। ਮੈਂ ਇੱਕ ਗੱਲ ਕਹਿਣਾ ਚਾਹੁੰਦਾ ਖਹਿਰਾ ਸਾਹਿਬ, ਖਹਿਰਾ ਸਾਹਿਬ ਤੁਸੀਂ ਪੰਜਾਬ ਹਿਤੈਸ਼ੀ ਨਹੀਂ ਹੋ। ਤੁਸੀਂ ਜੇ ਕਰਦੇ ਹੋ ਸਿੱਖਾਂ ਦੀ ਗੱਲ, ਸਿੱਖੀ ਦੀ ਗੱਲ ਕਰਦੇ ਹੋ, ਤੁਸੀਂ ਬੇਅਦਬੀਆਂ ਦੀਆਂ ਗੱਲਾਂ ਕਰਦੇ ਹੋ, ਤੁਸੀਂ ਜਿਹੜੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਕੈਦੀ ਨੇ ਉਹਨਾਂ ਦੀ ਗੱਲ ਕਰਦੇ ਹੋ, ਤੇ ਇਹ ਵੀ ਛੇੜਿਆ ਕਰੋ ਕਿ ਤੁਹਾਡੀ ਪਾਰਟੀ ਜਿਹੜੀ ਹੈ ਉਹਨਾਂ ਨੇ ਚੁਰਾਸੀ ਦੇ ਵਿੱਚ ਕੀ ਕੀਤਾ ਸੀ, ਦਿੱਲੀ ਦੇ ਵਿੱਚ ਟਾਇਰ ਪਾ ਪਾ ਕੇ ਸਿੱਖਾਂ ਨੂੰ ਮਾਰਿਆ ਸੀਗਾ। ਤੁਸੀਂ ਹਰਮੰਦਰ ਸਾਹਿਬ ਤੇ ਅਟੈਕ ਕੀਤਾ ਟੈਂਕਾਂ ਤੇ ਗੋਲਿਆਂ ਦੇ ਨਾਲ, ਤੁਸੀਂ ਉਸ ਪਾਰਟੀ ਦੇ ਵਿੱਚੋਂ, ਤੁਸੀਂ ਉਸ ਪਾਰਟੀ ਦੇ ਵਿੱਚੋਂ ਜਿੰਨੇ ਪੰਜਾਬ ਉੱਨੀ ਸੌ ਇਕਿਆਸੀ ਦੇ ਵਿੱਚ ਪਹਿਲੇ ਨੰਬਰ ਤੇ ਹੀ ਤੇ ਸਾਨੂੰ ਵੀਹਾਂ ਤੋਂ ਬਾਅਦ ਇੱਕੀਵੇਂ ਨੰਬਰ ਤੇ ਪੰਜਾਬ ਦਿੱਤਾ, ਤੁਸੀਂ ਉਹ ਹੋ। ਸੋ ਇਸ ਕਰਕੇ ਤੁਹਾਡੀ ਪਾਰਟੀ ਅੱਜ ਕਾਂਗਰਸ ਹੈ, ਤੁਸੀਂ ਕਾਂਗਰਸ ਨੂੰ ਰਿਪਰੈਜ਼ੈਂਟ ਕਰ ਰਹੇ ਹੋ। ਤੁਸੀਂ ਥੋੜਾ ਬੋਲਣ ਲੱਗਿਆਂ ਸੋਚਿਆ ਕਰੋ, ਤੁਸੀਂ ਇੱਕ ਵੀ ਚੱਜ ਦੀ ਗੱਲ ਜਿਹੜੀ ਹੈ ਉਹ ਨਹੀਂ ਕਰ ਰਹੇ ਇਸ ਟਾਈਮ। ਮੈਂ ਤੁਹਾਨੂੰ ਸਿੰਪਲ ਦੱਸਦਾ ਕਿ ਪੰਜਾਬ ਦਾ ਪਾਣੀ ਬਚਾਇਆ ਤੇ ਸਰਦਾਰ ਭਗਵੰਤ ਸਿੰਘ ਮਾਨ ਨੇ ਬਚਾਇਆ। ਜੇ ਸਕੂਲ ਠੀਕ ਕੀਤੇ ਨੇ, ਮੈਂ ਆਪਣੇ ਹਲਕੇ ਦੀ ਗੱਲ ਕਰਦਾ, ਤਕਰੀਬਨ ਚੁਤਾਲੀ ਪੰਤਾਲੀ ਕਰੋੜ ਰੁਪਈਆ ਮੇਰੇ ਹਲਕੇ 'ਚ ਸਕੂਲਾਂ 'ਚ ਲੱਗਾ, ਐਜੂਕੇਸ਼ਨ ਠੀਕ ਕੀਤੀ ਹੈ। ਅੱਜ ਬਿਜਲੀ ਜਿਹੜੀ ਹੈ ਉਹ ਵਾਧੂ ਕਰ ਦਿੱਤੀ ਪੰਜਾਬ ਦੇ ਵਿੱਚ, ਇੰਨੀ ਮੁਹਤ ਦੇ ਕੇ ਵੀ ਮਹਿਕਮਾ ਜਿਹੜਾ ਪ੍ਰੋਫਿਟ ਦੇ ਵਿੱਚ ਹੈ। ਸਿਹਤ ਸਹੂਲਤਾਂ ਪੱਖੋਂ ਦੇਖੋ ਤੁਸੀਂ, ਹਰ ਗਰੀਬ ਦੇ ਪਰਿਵਾਰ ਦਾ ਦਸ ਦਸ ਲੱਖ ਦਾ ਬੀਮਾ ਹੋ ਰਿਹਾ, ਕਿਸੇ ਨੂੰ ਕੋਈ ਚਿੰਤਾ ਨਹੀਂ ਰਹਿਣੀ। ਜੇ ਇੰਨੇ ਵਧੀਆ ਕੰਮ ਪਾਰਟੀ ਕਰ ਰਹੀ ਹੈ ਤੇ ਤੁਸੀਂ ਬਿਨਾਂ ਮਤਲਬ ਤੋਂ ਇੱਕ ਵੀ ਲੀਡਰ ਜਿਹੜਾ ਕਦੇ ਮਤਲਬ ਸਿਰਫ ਉਹਨਾਂ ਦੀਆਂ ਬਿਆਨਾਂ ਚੋਂ, ਉਹਨਾਂ ਦੇ ਬਾਡੀ ਲੈਂਗੁਏਜ ਤੋਂ ਇਹ ਹੀ ਲੱਗਦਾ ਵੀ ਸਿਰਫ ਸੱਤਾ ਦੇ ਭੁੱਖੇ ਆ, ਭਾਵੇਂ ਇਹਨਾਂ ਨੂੰ ਕੋਈ ਵੀ ਪਾਰਟੀ ਜੁਆਇਨ ਕਰਨੀ ਪੈ ਜਾਏ, ਕਿਤੇ ਵੀ ਜਾਣਾ ਪਵੇ, ਸਿਰਫ ਸੱਤਾ ਦੇ ਭੁੱਖੇ ਆ। ਸੋ ਇਸ ਕਰਕੇ ਇਹੋ ਜਿਹੀਆਂ ਹਰਕਤਾਂ ਕਰਦੇ ਨੇ ਤਾਂ ਕਿ ਜਿਹੜਾ ਖੁੱਸਿਆ ਆਧਾਰ ਹੈ ਇਹਨਾਂ ਦਾ ਜਿਹੜਾ ਬਹਾਲ ਹੋ ਸਕੇ। ਪਰ ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਇਹ ਗੱਲ ਬਣਨੀ ਨਹੀਂ ਹੁਣ। ਕਿਉਂ? ਕਿਉਂਕਿ ਆਮ ਆਦਮੀ ਪਾਰਟੀ ਪਿੰਡਾਂ 'ਚ ਜਾਈਏ, ਜਦੋਂ ਗੱਲਾਂ ਕਰਦੇ ਆ, ਗਰੀਬ ਆਦਮੀ ਜਿਨ੍ਹਾਂ ਦੇ ਮੀਟਰ ਕੱਟੇ ਹੁੰਦੇ ਸੀਗੇ, ਉਹ ਜਿਹੜੇ ਨੇ ਚੌਵੀ ਘੰਟੇ ਬਿਜਲੀ ਵਰਤ ਕੇ ਉਹਨਾਂ ਦੇ ਬਿੱਲ ਨਹੀਂ ਆਉਂਦੇ, ਉਹ ਅਸੀਸਾਂ ਦਿੰਦੇ ਨੇ ਮਾਨ ਸਾਹਿਬ ਨੂੰ, ਮੈਡੀਕਲ ਸਹੂਲਤਾਂ ਬਾਰੇ ਅਸੀਸਾਂ ਦਿੰਦੇ ਨੇ। ਔਰ ਮੈਂ ਕਹਿੰਦਾ ਕਿ ਅੱਜ ਤੀਹ ਪੈਂਤੀ ਫੁੱਟ ਪਾਣੀ, ਮੈਂ ਹਮੇਸ਼ਾ ਗੱਲ ਕਰਦਾ, ਜਿਹੜਾ ਪੰਜਾਬ ਬੰਜਰ ਹੋਣ ਵਾਲਾ ਸੀਗਾ, ਅੱਜ ਮੈਨੂੰ ਸਾਰੇ ਪੰਜਾਬ ਦੇ ਵਿੱਚ ਪੰਜ ਫੁੱਟ ਦਾ ਟੋਟਾ ਦੱਸ ਦਿਓ ਜਿਹੜੇ ਹਰ ਸਾਲ ਦਸ ਪੰਦਰਾਂ ਫੁੱਟ ਟੋਟਾ ਪਾਉਂਦੇ ਸੀਗੇ। ਇਹ ਕੰਮ ਕਰ ਰਹੀ ਹੈ ਆਮ ਆਦਮੀ ਪਾਰਟੀ। ਤੇ ਦੂਜੇ ਪਾਸੇ ਤੁਸੀਂ ਇਹੋ ਜਿਹੇ ਬਿਆਨ ਦੇ ਕੇ ਲੋਕਾਂ ਨੂੰ ਗੁੰਮਰਾਹ ਕਰਨਾ, ਭੰਬਲ ਭੂਸੇ 'ਚ ਪਾਣਾ, ਔਰ ਇੱਥੋਂ ਤੱਕ ਕਿ ਧਰਮ ਦੀ ਆੜ ਲੈ ਕੇ ਧਾਰਮਿਕ ਭਾਵਨਾਵਾਂ ਪਕੜਾ ਭੜਕਾਉਣ ਦੀ ਕੋਸ਼ਿਸ਼ ਕਰਨਾ, ਇਹ ਠੀਕ ਨਹੀਂ ਹੈ ਤੁਹਾਡੇ ਵਾਸਤੇ। ਸੋ ਬਾਕੀ ਤੁਸੀਂ ਪਰਚਿਆਂ ਦੀ ਗੱਲ ਹਮੇਸ਼ਾ ਕਰਦੇ ਹੋ, ਪਰਚਾ ਕਦੇ ਇਹਨਾਂ ਆਮ ਆਦਮੀ ਪਾਰਟੀ ਤੇ ਨਹੀਂ ਦਿੱਤਾ, ਤੁਹਾਡੇ ਤੇ ਹਰ ਪਾਰਟੀ ਨੇ ਪਰਚਾ ਦਿੱਤਾ, ਕਾਂਗਰਸ ਨੇ ਵੀ ਪਰਚੇ ਦਿੱਤੇ, ਅਕਾਲੀਆਂ ਨੇ ਵੀ ਪਰਚੇ ਦਿੱਤੇ। ਇਹ ਇੱਥੇ ਸਮਝਣ ਦੀ ਲੋੜ ਹੈ ਵੀ ਤੁਹਾਡੇ ਤੇ ਪਰਚਾ ਹੁੰਦਾ ਕਿਉਂ ਹੈ? ਜਦੋਂ ਕੰਟਰੋਲ ਹੀ ਨਹੀਂ ਆਪਣੇ ਆਪ ਤੇ, ਕੋਈ ਬੋਲਣ ਲੱਗਿਆ ਨਹੀਂ ਦੇਖਣਾ, ਕੁਝ ਕਰਨ ਲੱਗਿਆ ਨਹੀਂ ਦੇਖਣਾ, ਤੇ ਫਿਰ ਇਹਦਾ ਮਤਲਬ ਹਰ ਪਾਰਟੀ ਤੁਹਾਡੀ ਦੁਸ਼ਮਣ ਹੈ। ਉਹੀ ਪਾਰਟੀ ਜਿਹਨੇ ਪਰਚੇ ਦਿੱਤੇ ਆ ਤੁਹਾਡੇ ਤੇ, ਉਹ ਪਾਰਟੀ ਤੁਹਾਡੀ ਸਕੇ, ਉਹ ਤੁਸੀਂ ਜੁਆਇਨ ਕਰ ਲਈ ਹੈ। ਸੋ ਇਹ ਬੜਾ ਹੋਰ ਤਰ੍ਹਾਂ ਦੀ ਪਰਸਨੈਲਿਟੀ ਹੈ, ਬੜੀ ਹੋਰ ਤਰ੍ਹਾਂ ਦਾ ਇਹਨਾਂ ਦਾ ਕਰੈਕਟਰ ਹੈ। ਮੈਂ ਇਹ ਚਾਹੁੰਦਾ ਵਾਂ ਵੀ ਜੋ ਵੀ ਜੋ ਐਕਸ਼ਨ ਬਣਦਾ, ਜੋ ਵੀ ਕਾਨੂੰਨੀ ਐਕਸ਼ਨ ਬਣਦਾ, ਇਹਦੇ ਤੇ ਕਰਨਾ ਬਣਦਾ।
ਚੀਮਾ ਸਾਹਿਬ, ਆਵਾਮ ਨੂੰ ਕੀ ਅਪੀਲ ਕਰਨੀ ਚਾਹੁੰਦੇ ਹੋ?
ਮੈਂ ਆਵਾਮ ਨੂੰ ਬੇਨਤੀ ਕਰਨਾ ਚਾਹੁੰਦਾ, ਆਵਾਮ ਨੂੰ ਕੀ ਪਸੰਦ ਹੈ? ਗਰਮ ਭਾਸ਼ਣ ਪਸੰਦ ਹੈ ਬਹੁਤ ਜ਼ਿਆਦਾ ਲੋਕਾਂ ਨੂੰ, ਔਰ ਉਹ ਜਦੋਂ ਕੋਈ ਗੁੰਮਰਾਹ ਕਰਦਾ ਤੇ ਉਹ ਬੜੀ ਜਲਦੀ ਪਿੱਛੇ ਲੱਗ ਜਾਂਦੇ ਨੇ। ਬੜਾ ਸੋਚ ਸਮਝ ਕੇ ਉਹ ਗੱਲ ਕਰਿਆ ਕਰੋ, ਇਹੋ ਜਿਹੀਆਂ ਭੜਕਾਊ ਬਿਆਨਾਂ ਤੇ ਭੜਕਾਊ ਕੋਈ ਵੀਡੀਓ ਸ਼ੇਅਰ ਕਰਦਾ, ਉਹਦੇ ਪਿੱਛੇ ਨਾ ਲੱਗਿਆ ਜੇ। ਇਹ ਸਾਰੇ ਮੈਂ ਮੈਂ ਇਹਨਾਂ ਦੇ ਨਾ ਕਦੇ ਚਿਹਰੇ ਦੇਖਦਾ, ਜਦੋਂ ਇਹਨਾਂ ਦੇ ਬਿਆਨ ਸੁਣਦਾ ਜਾਂ ਇਹਨਾਂ ਦੇ ਭਾਸ਼ਣ ਸੁਣਦਾ, ਉਹਦੇ 'ਚ ਇੱਕ ਫਰਸਟ੍ਰੇਸ਼ਨ ਹੈ ਸਾਰਿਆਂ ਦੇ ਵਿੱਚ। ਤੁਸੀਂ ਆ ਵੱਡੇ ਵੱਡੇ ਲੀਡਰ ਜਿਹੜੇ ਆ, ਵੱਡੇ ਵੱਡੇ ਲੀਡਰ ਜਿਹੜੇ ਨੇ, ਇਹਨਾਂ ਦੇ ਤੁਸੀਂ ਚਿਹਰਿਆਂ ਨੂੰ ਪੜ੍ਹੋ ਕਿਤੇ, ਇੱਕ ਫਰਸਟ੍ਰੇਸ਼ਨ ਹੈ ਵੀ ਇਹ ਬਣ ਕੀ ਗਿਆ, ਆਮ ਆਦਮੀ ਪਾਰਟੀ ਆ ਕਿੱਥੋਂ ਗਈ ਆ, ਜਦੋਂ ਹੁਣ ਕੰਮ ਕੀਤੇ ਸਰਕਾਰ ਤੈਅ ਆ ਬਣਨੀ।
ਦੋ ਵਾਰੀ ਕੈਬਨਿਟ ਮਿਨਿਸਟਰੀ ਚਲ ਗਈ ਹੈ। ਚੀਮਾ ਸਾਹਿਬ।
ਸੋ ਸੋ ਇਸ ਕਰਕੇ ਇਹਨਾਂ ਦੀ ਫਰਸਟ੍ਰੇਸ਼ਨ ਦੇ ਵਜੋਂ ਇਹ ਸਾਰਾ ਕੁਝ ਹੋ ਰਿਹਾ, ਕਿਉਂਕਿ ਇਹ ਲੋਕਾਂ ਦੇ ਸਾਹਮਣੇ ਜਾਣ ਲੱਗੇ ਲੋਕ ਸਵਾਲ ਪੁੱਛਦੇ ਆ, ਤੁਸੀਂ ਕੀਤਾ ਕੀ ਹੈ? ਸਵਾਲ ਪੁੱਛਦੇ ਆ, ਕਿਉਂ ਪੰਜਾਬ ਜਿਹੜਾ ਇੱਕੀਵੇਂ ਪਹਿਲੇ ਨੰਬਰ ਤੋਂ ਇੱਕੀਵੇਂ ਨੰਬਰ ਤੇ ਆਇਆ, ਦੱਸੋ ਸਾਨੂੰ, ਜਵਾਬ ਦਿਓ ਸਾਨੂੰ, ਕਿੰਨੇ ਕੀਤਾ? ਆਮ ਆਦਮੀ ਪਾਰਟੀ ਨੇ ਕੀਤਾ, ਤੁਸੀਂ ਕੀਤਾ। ਸੋ ਅੱਜ ਪੰਜਾਬ ਜਿਹੜਾ ਖੇਡਾਂ ਦੇ ਵਿੱਚ, ਮੈਂ ਤੁਹਾਨੂੰ ਦੱਸ ਦਿੰਦਾ, ਅਸੀਂ ਸਰਦਾਰੀ ਸੀ ਪਹਿਲੇ ਨੰਬਰ ਤੇ, ਮੈਂ ਖਿਡਾਰੀ ਦੇ ਤੌਰ ਤੇ ਕਹਿੰਦਾ ਵਾਂ, ਅਸੀਂ ਹਰ ਨੈਸ਼ਨਲ ਗੇਮ, ਹਰ ਨੈਸ਼ਨਲ ਚੈਂਪੀਅਨਸ਼ਿਪ ਤੇ ਸਾਡੀ ਪੋਜੀਸ਼ਨ ਆਉਂਦੀ ਸੀ। ਅੱਜ ਪੰਜਾਬ ਕਿੱਥੇ ਆ, ਮੈਨੂੰ ਦੱਸੋ ਜਰਾ। ਅੱਜ ਹੁਣ ਮਾਨ ਸਾਹਿਬ ਆਏ ਆ, ਪਿੰਡ ਪਿੰਡ 'ਚ ਖੇਡ ਸਟੇਡੀਅਮ ਬਣ ਰਹੇ ਨੇ, ਖੇਡਾਂ ਵਤਨ ਪੰਜਾਬ ਦੀਆਂ ਕਰਾ ਰਹੇ ਆ ਤੇ ਮਾੜਾ ਜਿਹਾ ਹੁੰਗਾਰਾ ਮਿਲਿਆ, ਲੀਹਾਂ ਤੇ ਆਉਣ ਲੱਗਾ ਪੰਜਾਬ। ਸੋ ਬਹੁਤ ਦੁੱਖ ਵਾਲੀ ਗੱਲ ਹੈ, ਬੜੀ ਮੰਦਭਾਗੀ ਗੱਲ ਹੈ ਕਿ ਇਹੋ ਹੀ ਲੀਡਰ ਜਿਹੜੇ ਨੇ ਪੰਜਾਬ ਨੂੰ ਬਰਬਾਦ ਕਰਨ ਦੇ ਉੱਤੇ ਤੁਲੇ ਹੋਏ ਨੇ।
ਭਗਵੰਤ ਸਿੰਘ ਮਾਨ ਨੂੰ ਅਕਾਲ ਤਖਤ ਸਾਹਿਬ ਸੱਦਿਆ ਗਿਆ, ਉਸ ਨੂੰ ਲੈ ਕੇ ਕਿਵੇਂ ਦੇਖਦੇ ਹੋ, ਕੀ ਕਹਿਣਾ ਚਾਹੋਗੇ?
ਦੇਖੋ, ਉਹ ਤੇ ਤਿਆਰ ਨੇ, ਉਹਨਾਂ ਤੇ ਕਦੇ ਕਿਹਾ ਹੀ, ਉਹਨਾਂ ਤੇ ਜਿਹੜੇ ਵੇਲੇ ਕਿਹਾ ਸੱਦਾ, ਉਹ ਕਹਿੰਦੇ ਜੀ ਮੈਂ ਜਿਹੜਾ ਵਿਜ਼ਿਟ ਹੈ ਮੈਡਮ ਰਾਸ਼ਟਰਪਤੀ ਦਾ ਵਿਜ਼ਿਟ, ਉਹ ਛੱਡ ਕੇ ਤੇ ਮੈਂ ਆਉਂਗਾ, ਮੇਰੇ ਵਾਸਤੇ ਅਕਾਲ ਤਖਤ ਸਭ ਤੋਂ ਉੱਪਰ ਹੈ, ਇਦੋਂ ਵੱਡੀ ਹੋਰ ਕਿਹੜੀ ਗੱਲ ਹੋ ਸਕਦੀ ਹੈ। ਔਰ ਜੋ ਸਵਾਲ ਉਹ ਤੇ ਕਹਿੰਦੇ ਨੇ ਵੀ ਮੇਰੇ ਕੋਲ ਸਵਾਲ ਪੁੱਛੋ, ਉਹਨੂੰ ਲਾਈਵ ਕਰੋ। ਇਹ ਹੁਣ ਜਦੋਂ ਦੂਜੇ ਸਵਾਲ ਪੁੱਛੇ, ਨਾਲ ਲੱਗਦੇ ਕੋਈ ਨਾ ਕੋਈ ਸਵਾਲ ਪੁੱਛੇ ਤੇ ਜਵਾਬ ਕੋਈ ਨਹੀਂ ਹੈ ਇਹਨਾਂ ਕੋਲ, ਕਿਉਂਕਿ ਜੋ ਕੁਝ ਹੋਇਆ ਐਸਜੀਪੀਸੀ ਨੇ ਜੋ ਕੁਝ ਕੀਤਾ, ਜੋ ਇਹਨਾਂ ਨੇ ਐਸਜੀਪੀਸੀ ਨੂੰ ਆਪਣੇ ਨਿੱਜੀ ਹਿੱਤਾਂ ਲਈ, ਆਪਣੇ ਸਿਆਸੀ ਹਿੱਤਾਂ ਲਈ ਜਿਹੜਾ ਵਰਤਿਆ, ਤੇ ਉਹਦਾ ਇਹਨਾਂ ਕੋਲ ਕਿਸੇ ਕੋਲ ਜਵਾਬ ਨਹੀਂ ਹੈ। ਮਾਨ ਸਾਹਿਬ ਨੇ ਕਿਹੜਾ ਕਦੇ ਕੋਈ ਲੁੱਟ ਕੇ ਖਾ ਲਿਆ ਹੈ? ਮਾਨ ਸਾਹਿਬ ਨੇ ਜੋ ਗੱਲ ਕਰਦੇ ਆ ਬਿਲਕੁਲ ਤੱਥਾਂ ਦੇ ਆਧਾਰ ਤੇ ਸੱਚੀ ਗੱਲ ਕਰਦੇ ਆ। ਬੁਲਾਇਆ, ਅਸੀਂ ਵੀ ਸਵਾਗਤ ਕਰਦੇ ਹਾਂ ਵੀ ਉਹਨਾਂ ਨੂੰ ਬੁਲਾਇਆ, ਸੋ ਬੁਲਾਇਆ ਤੇ ਉਹ ਜਵਾਬ ਦੇਣਗੇ।
ਜਰਨੈਲ ਨੰਗਲ ਜੀ।
ਦੇਖੋ ਕਿ ਜਿਹੜੀ ਨੌਬਤ ਆਈ ਆ ਖਹਿਰਾ ਸਾਹਿਬ ਦੇ ਧਰਨਾ ਦੇਣ ਦੀ, ਆਮ ਆਦਮੀ ਪਾਰਟੀ ਦੇ ਸਾਡੇ ਲੀਡਰ ਸਾਹਿਬਾਨ, ਸਾਡੇ ਹਲਕਾ ਇੰਚਾਰਜ ਸੁਲਤਾਨਪੁਰ ਸੱਜਣ ਸਿੰਘ ਚੀਮਾ, ਸਾਡੇ ਜ਼ਿਲ੍ਹਾ ਪ੍ਰਧਾਨ ਸਰਬਜੀਤ ਸਿੰਘ ਲਵਾਣਾ, ਸਾਡੇ ਕਿਸਾਨ ਵਿੰਗ ਦੇ ਪ੍ਰਧਾਨ, ਹੋਰ ਦਰਜਾ ਬਦਰਜਾ ਜਿਹੜੀ ਆਮ ਆਦਮੀ ਪਾਰਟੀ ਦੀ ਰੀੜ੍ਹ ਦੀ ਹੱਡੀ ਵਰਕਰ ਸਾਹਿਬਾਨ ਸਾਰੇ ਪਹੁੰਚੇ, ਇਹਨਾਂ ਦਾ ਵੀ ਧੰਨਵਾਦੀ। ਤੁਹਾਡਾ ਪ੍ਰੈਸ ਦੇ ਵੀ ਅਸੀਂ ਬਹੁਤ ਤਹਿ ਦਿਲੋਂ ਧੰਨਵਾਦੀ ਹਾਂ, ਕਿਉਂਕਿ ਇਹਨਾਂ ਨੇ ਜਿਹੜਾ ਇੱਕ ਫੇਸਬੁੱਕ ਤੇ ਜਾਂ ਇੱਕ ਗੁਰੂ ਸਾਹਿਬਾਨਾਂ ਦੀ ਬੇਅਦਬੀ ਕੀਤੀ ਆ, ਇਹਨਾਂ ਤੇ ਬਣਦੀ ਕਾਰਵਾਈ ਹੋਈ ਆ। ਅਸੀਂ ਪੁਲਿਸ ਪ੍ਰਸ਼ਾਸਨ ਅੱਗੇ ਇਹੋ ਬੇਨਤੀ ਕਰਦੇ ਹਾਂ ਕਿ ਇਹਨਾਂ ਦੀ ਗ੍ਰਿਫਤਾਰੀ ਪਾਈ ਜਾਵੇ। ਬਾਕੀ ਇਹ ਤਾਂ ਸਾਰਿਆਂ ਨੂੰ ਪਤਾ ਹੈ ਕਿ ਮਾਨ ਸਾਹਿਬ ਨੇ ਜਿਹੜਾ ਕੰਮ ਕੀਤੇ ਆ, ਦੇਖੋ ਉਹਨਾਂ ਨੇ ਛੇ ਸੌ ਯੂਨਿਟ ਛੇ ਕਿਲੋਵਾਟ ਦੀ ਮਾਫ ਕੀਤੇ, ਜੇ ਛਿਆਸੀ ਨੱਬੇ ਪਰਸੈਂਟ ਲੋਕ ਆਉਂਦੇ ਆ, ਸਾਰੇ ਜ਼ੀਰੋ ਬਿੱਲ ਆਉਂਦੇ ਆ। ਬਾਕੀ ਜੇ ਆਪਾਂ ਕਿਸਾਨ ਨੂੰ ਉਹਨਾਂ ਨੇ ਕਿਹਾ ਸੀ ਕਿ ਕਿਸਾਨ ਵੀਰੋ, ਜੇ ਮੇਰੀ ਸਰਕਾਰ ਆਉਂਦੀ ਆ ਕਿ ਤੁਸੀਂ ਜਿੱਦਾਂ ਪੰਜਾਬ ਦਾ ਮੁਲਾਜ਼ਮ ਆਪਣੀ ਡਿਊਟੀ ਤੇ ਦਿਨ ਨੂੰ ਜਾਂਦਾ, ਉੱਦਾਂ ਆਪਣੇ ਤੁਸੀਂ ਮੋਟਰ ਚਲਾਉਣ ਜਾਂ ਆਪਣੇ ਖੇਤਾਂ 'ਚ ਜਾਇਆ ਕਰੋਗੇ। ਇਹ ਆਪਾਂ ਨੂੰ ਸਾਰਿਆਂ ਨੂੰ ਪਤਾ ਕਿ ਜਿਹੜੀ ਕਿਸਾਨੀ ਦੇ ਹੁਣ ਅੱਗੇ ਰਾਤ ਨੂੰ ਲਾਈਟ ਆਉਂਦੀ ਸੀ, ਸਿਆਲਾਂ 'ਚ ਬੜਾ ਬੁਰਾ ਹਾਲ ਹੁੰਦਾ ਸੀ। ਰਾਤ ਨੂੰ ਜਿਹੜੀਆਂ ਵਾ ਜੂਨ ਜੁਲਾਈ ਦਾ ਮਹੀਨਾ ਵਾ, ਸੱਪਾਂ ਦੀਆਂ ਸਿਰੀਆਂ ਮਿੱਧਦੇ ਸੀ ਕਿਸਾਨ, ਕਈ ਕੀਮਤੀ ਜਾਨਾਂ ਚਲ ਗਈਆਂ ਕਿਸਾਨਾਂ ਦੀਆਂ। ਔਰ ਹੁਣ ਜਿਹੜੀ ਆ ਦਿਨੇ ਬਿਜਲੀ ਆਉਂਦੀ ਆ, ਕਿਸਾਨ ਆਪਣੇ ਦਸ ਵਜੇ ਖੇਤਾਂ 'ਚ ਜਾਂਦਾ ਵਾ, ਆਪਣਾ ਕਾਰੋਬਾਰ ਕਰਦਾ ਵਾ, ਆਪਣੇ ਸ਼ਾਮ ਨੂੰ ਘਰ ਠੀਕ ਟਾਈਮ ਨਾਲ ਆਉਂਦਾ ਵਾ। ਬਾਕੀ ਦਸ ਲੱਖ ਬੀਮੇ ਦੀ ਜਿਹੜੀ ਗੱਲ ਆ, ਉਹ ਬੜਾ ਵੱਡਾ ਉਪਰਾਲਾ ਵਾ, ਬਹੁਤ ਵੱਡਾ ਉਪਰਾਲਾ ਵਾ। ਬਾਕੀ ਇੰਨੀਆਂ ਕੁ ਸਹੂਲਤਾਂ ਦੇਤੀਆਂ, ਇਹ ਜਿਹੜੀ ਆ ਕਾਂਗਰਸ ਹੋਵੇ ਚਾਹੇ ਅਕਾਲੀ ਦਲ ਹੋਵੇ ਚਾਹੇ ਬੀਜੇਪੀ ਹੋ ਜੇ, ਬਖਲਾਹਟ ਚ ਆ ਗਏ ਆ। ਬਾਕੀ ਤੁਸੀਂ ਆਹ ਜਿਹੜੀਆਂ ਚੋਣਾਂ ਵਾ, ਸਾਰਿਆਂ ਨੂੰ ਪਤਾ ਬੜੀਆਂ ਨਿਰਪੱਖ ਹੋਈਆਂ ਵਾ ਔਰ ਪੰਜਾਬ 'ਚ ਜਿਹੜੀ ਆ ਆਮ ਆਦਮੀ ਪਾਰਟੀ ਦੀ ਬੜੀ ਵੱਡੀ ਜਿੱਤ ਹੋਈ ਆ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ। ਜੇ ਅਸੀਂ ਇਕੱਲੇ ਪਲੱਥ ਹਲਕੇ ਦੀ ਗੱਲ ਕਰ ਲਈਏ, ਸਾਡੇ ਬਾਈ ਬਲਾਕ ਸੰਮਤੀ ਸੰਮਤੀਆਂ ਚੋਂ ਅਸੀਂ ਤੇਰਾਂ ਬਲਾਕ ਸੰਮਤੀਆਂ ਜਿਹੜੀਆਂ ਜਿੱਤੀਆਂ, ਬਹੁਤ ਵੱਡੀ ਲੀਡ ਨਾਲ ਜਿੱਤੀਆਂ ਵਾ। ਜਿਹੜੀਆਂ ਜ਼ਿਲ੍ਹਾ ਪ੍ਰੀਸ਼ਦ ਤਿੰਨਾਂ ਚੋਂ ਅਸੀਂ ਦੋ ਜ਼ਿਲ੍ਹਾ ਪ੍ਰੀਸ਼ਦ ਜਿੱਤੀਆਂ, ਬਹੁਤ ਵੱਡੀ ਲੀਡ ਨਾਲ ਜਿੱਤੀਆਂ ਵਾ। ਔਰ ਖਹਿਰਾ ਸਾਹਿਬ ਨੇ ਇਲੈਕਸ਼ਨ ਜਿਹੜੀ ਆ ਇਹ ਐਮ ਐਲ ਏ ਵਾਂਗੂ ਲੜੀ ਆ ਘਰ ਘਰ ਜਾ ਕੇ, ਔਰ ਇਹਨਾਂ ਦੀ ਬਖਲਾਹਟ ਜਿਹੜੀ ਆ ਇਹ ਬਹੁਤ ਜ਼ਿਆਦਾ ਇਹਨਾਂ 'ਚ ਹੈਗੀ ਆ। ਔਰ ਜੇ ਗੱਲ ਕਰ ਲਈਏ, ਇਹ ਸੈਮੀ ਫਾਈਨਲ ਸੀ ਔਰ ਅਸੀਂ ਜਿਹੜਾ ਵਾ ਫਾਈਨਲ 'ਚ ਖਹਿਰਾ ਸਾਹਿਬ ਨੂੰ ਬਹੁਤ ਵੱਡੇ ਮਾਰਜਨ ਨਾਲ ਇੱਥੋਂ ਹਰਾਵਾਂਗੇ ਔਰ ਹਰਸਿਮਰਤ ਸਿੰਘ ਘੁੰਮਣ ਨੂੰ ਇੱਥੋਂ ਜਿਹੜਾ ਕਿ ਅਸੀਂ ਐਮ ਐਲ ਏ ਬਣਾਵਾਂਗੇ ਔਰ ਅਸੀਂ ਭਗਵੰਤ ਸਿੰਘ ਮਾਨ ਨੂੰ ਜਿਹੜਾ ਵਾ ਅਗਲਾ ਸੀ ਐਮ ਜਿਹੜਾ ਵਾ ਉਹ ਕਲੀਅਰ ਹੀ ਉਹਨਾਂ ਨੂੰ ਦੇਖਣਾ ਚਾਹੁੰਦੇ ਆ। ਇਹ ਕੋਈ ਦੂ- ਗੱਲ ਝੂਠੀ ਨਹੀਂ, ਅਗਲੀ ਵਾਰੀ ਰ- ਸਰਕਾਰ ਜਿਹੜੀ ਆ ਰਿਪੀਟ ਹੋਣ ਜਾ ਰਹੀ ਆ। ਇਹ ਸਾਰੇ ਲੀਡਰ ਜਿੰਨੇ ਵੀ ਆ ਕਾਂਗਰਸੀ ਆ, ਇਹ ਬਖਲਾਹਟ 'ਚ ਕਦੀ ਕੁਝ ਬੋਲ ਜਾਂਦੇ। ਰਾਜਾ ਵੜਿੰਗ ਦੇਖੋ ਕਿ ਉਦੋਂ ਤਰਨਤਾਰਨ ਜਿਹੜਾ ਵਾ ਸਾਡੇ ਲੀਡਰ ਸਾਹਿਬਾਨ ਜਿਹੜੇ ਆ ਬਹੁਤ ਵੱਡੇ ਸ- ਸਾਹਿਬ ਬੂਟਾ ਸਿੰਘ ਗ੍ਰਹਿ ਮੰਤਰੀ, ਸਾਬਕਾ ਗ੍ਰਹਿ ਮੰਤਰੀ, ਉਹਨਾਂ ਨੂੰ ਕਿੰਨਾ ਕਿ ਉਹ ਬੁਰਾ ਲਫ਼ਜ਼ ਬੋਲ ਗਏ ਜੀ, ਇਹ ਕਾਲੇ ਰੰਗ ਦਾ, ਇਹ ਪੱਠੇ ਵਾਢਾ। ਜੇ ਗਿਆਨੀ ਜੈਲ ਸਿੰਘ ਦੇ ਇਹ ਸਾਈਕਲ ਤੇ ਜਾਇਆ ਕਰਦਾ ਸੀ, ਮਨਮੋਹਨ ਸਿੰਘ ਬਾਰੇ ਕਿੰਨਾ ਕੁਝ ਬੋਲ ਗਿਆ। ਇਹ ਕਾਂਗਰਸ ਦੀ ਸੋਚ ਹੀ ਜਿਹੜੀ ਆ ਇੰਨੀ ਕੁ ਮਾੜੀ ਆ। ਚਾਹੇ ਤਾਂ ਗੱਲ ਕਰ ਲਈਏ ਗੁਰੂ ਸਾਹਿਬਾਨਾਂ, ਗੁਰੂ ਗ੍ਰੰਥ ਸਾਹਿਬ ਬਾਰੇ ਜਾਂ ਕਿਸੇ ਵੀ ਤੇ ਸਾਡੇ ਦਲਿਤ ਭਾਈਚਾਰੇ ਬਾਰੇ, ਇਹਨਾਂ ਦਾ ਜਿਹੜਾ ਵਾ ਅਪਮਾਨ ਜਿਹੜਾ ਉਹ ਇਹ ਕਰਦੇ ਰਹਿੰਦੇ ਆ।
ਇੱਕ ਤੁਸੀਂ ਬੰਧੂਆ ਮਜ਼ਦੂਰ ਦੀ ਗੱਲ ਕੀਤੀ ਸੀ, ਬੰਧੂਆ।